ਅੱਜ ਘੱਗਰ ਸਰਦੂਲਗੜ੍ਹ ਦੇ ਬੰਨ੍ਹ ਤੇ ਨਗਰ ਪੰਚਾਇਤ ਪ੍ਰਧਾਨ ਵੀਨਾ ਰਾਣੀ ਮੌਕੇ ਦੀ ਸਥਿਤੀ ਦੇਖਣ ਅਤੇ ਬੰਨ੍ਹ ਤੇ ਕੰਮ ਕਰ ਰਹੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਕੀ ਕਿਹਾ ਅਤੇ ਕੀ ਹੋਈ ਪੂਰੀ ਗੱਲਬਾਤ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਅਸੀਂ ਖਾਸ ਕਰ ਸਾਡੇ ਐਮਐਲਏ ਗੁਰਪ੍ਰੀਤ ਜੀ ਬਨਾਲੀ, ਉਹਨਾਂ ਦਾ ਵੀ ਬਹੁਤ ਬਹੁਤ ਸਹਿਯੋਗ ਸਾਡੇ ਨਾਲ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸੁਬਹ ਹੀ ਆ ਜਾਂਦੇ ਆ। ਈਵਨ ਅਸੀਂ ਆਲੇ ਘਰੋਂ ਉੱਠਦੇ ਆ, ਉਹ ਬੰਨ ਤੇ ਸਭ ਤੋਂ ਪਹਿਲਾਂ ਹੁੰਦੇ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡੇ ਸਰਦੂਲਗੜ੍ਹ ਤੇ ਸੰਤਾਂ ਦੀ ਵੀ ਕਿਰਪਾ ਹੈ, ਗੁਰੂਆਂ ਦੀ ਵੀ ਕਿਰਪਾ ਹੈ। ਸੰਤ ਬਾਲਦਾਸ ਨੇ ਕਿਹਾ ਸੀ ਵੀ ਸਰਦੂਲਗੜ੍ਹ ਨੂੰ ਕੋਈ ਜ਼ਿੰਦਗੀ ਦੇ ਵਿੱਚ ਮੁਸ਼ਕਲ ਪਾਣੀ ਦੀ ਨਹੀਂ ਆਊਗੀ।
ਪਾਰਟੀ ਤੋਂ ਉੱਪਰ ਉੱਠ ਕੇ ਸਾਰਾ ਸਰਦੂਲਗੜ੍ਹ ਇੱਥੇ ਮਦਦ ਕਰ ਰਿਹਾ ਹੈ।
ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਸਾਰੀ ਕਮੇਟੀ ਨੂੰ ਕਿ ਤੁਹਾਡੇ ਨਾਲ ਸਾਰਾ ਸ਼ਹਿਰ ਖੜਾ ਹੈ, ਸਾਰੇ ਭਰਾ ਖੜੇ ਨੇ।
ਤੇ ਸੰਤ ਦਾਦੂ ਵਾਲੇ ਆਏ ਸੀ, ਉਹ ਵੀ ਸਾਨੂੰ ਪੰਜ ਸੌ ਲੀਟਰ ਡੀਜ਼ਲ ਦੇ ਗਏ।
ਪਹਿਲਾਂ ਵੀ ਕਈ ਵਾਰੀ ਪਾਣੀ ਆਏ ਨੇ ਤੇ ਉਹਨਾਂ ਨਾਲ ਨਜਿੱਠਿਆ ਸ਼ਹਿਰ ਨੇ।
ਪੂਰੀ ਗੱਲਬਾਤ ਵੀਡੀਓ ਵਿੱਚ ਅੱਗੇ ਸੁਣੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਸਾਡੇ ਸਰਦੂਲਗੜ੍ਹ ਦੇ ਘੱਗਰ ਦੀ ਸਥਿਤੀ ਅੱਗੇ ਨਾਲੋਂ ਬਹੁਤ ਸੁਧਾਰ ਹੈ। ਸਾਰੇ ਵੀਰ ਦਿਨ ਰਾਤ ਕਰਕੇ ਬਹੁਤ ਵਧੀਆ ਕੰਮ ਕਰ ਰਹੇ ਹੈ। ਸਾਰੇ ਅੱਛਾ ਸਹਿਯੋਗ ਦੇ ਰਹੇ ਹੈ। ਹੁਣ ਖਤਰੇ ਦੀ ਕੋਈ ਗੱਲ ਨਹੀਂ, ਡਰਨ ਦੀ ਕੋਈ ਗੱਲ ਨਹੀਂ।
ਜਿਹੜੇ ਮੁੰਡੇ ਇੱਥੇ ਆਪਣੇ ਪਿੰਡ ਦੇ ਇੱਥੇ ਕੰਮ ਕਰ ਰਹੇ ਆ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਕੁਝ ਕਹਿਣਾ ਚਾਹੋਗੇ?
ਜੀ ਬਸ ਇਹੀ ਗੱਲ ਹੈ ਵੀ ਬਹੁਤ ਵਧੀਆ ਕੰਮ ਕਰ ਰਹੇ ਹੈ, ਹੌਸਲੇ ਨਾਲ ਕੰਮ ਕਰ ਰਹੇ ਹੈਗੇ। ਉਹਨਾਂ ਬੱਚਿਆਂ ਨੂੰ ਸਾਰਾ ਸਹਿਯੋਗ ਦਿੱਤਾ ਜਾਂਦਾ ਹੈ ਤੇ ਸਾਡੇ ਨਾਲ ਉਹ ਜੁੜੇ ਹੋਏ ਨੇ। ਇਸ ਗੱਲ ਦੀ ਸਾਨੂੰ ਖੁਸ਼ੀ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਭ ਤੋਂ ਪਹਿਲਾਂ ਮੈਂ ਸਾਰੇ ਮੇਰੇ ਵੀਰਾਂ ਨੂੰ ਨਮਸਕਾਰ ਕਰਦਾ। ਅੱਜ ਸਾਡੇ ਅਸਲੀ ਪ੍ਰਧਾਨ ਜੀ ਕਹਿੰਦੇ ਅਸੀਂ ਬੰਨ ਦਾ ਦੌਰਾ ਕਰਨਾ ਹੈ। ਮੈਂ ਟਾਟੇ ਨੂੰ ਕਿਹਾ, ਮੈਂ ਕਿਹਾ ਭਾਈ ਤੂੰ ਤੇਰੀ ਮੰਮੀ ਨੂੰ ਤਿਆਰ ਕਰ ਤੇ ਲੈ ਕੇ ਚੱਲ। ਇਹ ਸਾਰੇ ਹੀ ਪਿੰਡ ਦਾ ਸਹਿਯੋਗ ਹੈ, ਸਰਦੂਲਗੜ੍ਹ ਦਾ ਸਹਿਯੋਗ ਹੈ। ਕੋਈ ਇਹ ਪਾਰਟੀ ਨਹੀਂ, ਪਾਰਟੀ ਤੋਂ ਉੱਪਰ ਉੱਠ ਕੇ ਸਾਰਾ ਸਰਦੂਲਗੜ੍ਹ ਇੱਥੇ ਮਦਦ ਕਰ ਰਿਹਾ ਹੈ। ਸਾਡੇ ਵੀਰ ਹੈ ਜਿਹੜੇ ਕਿਸਾਨ ਵੀਰ ਹੈ, ਉਹ ਟਰੈਕਟਰਾਂ ਨਾਲ ਕਰ ਰਹੇ ਹੈ। ਜਿਵੇਂ ਕਿ ਤੁਸੀਂ ਦੇਖਦੇ ਹੋ ਇੱਕ ਇੱਕ ਮਿੰਟ ਤੇ ਇੱਕ ਇੱਕ ਟਰੈਕਟਰ ਆ ਰਿਹਾ। ਸਾਡੇ ਪ੍ਰਧਾਨ ਰਾਮ ਸਿੰਘ ਜੀ ਖੜੇ ਆ, ਇਹ ਚੌਵੀ ਘੰਟੇ ਡਿਊਟੀ ਦੇ ਰਹੇ ਆ ਇੱਥੇ। ਜਦੋਂ ਮੈਂ ਬੰਨ੍ਹ ਤੇ ਆਉਣਾ, ਸਾਡੇ ਪ੍ਰਧਾਨ ਜੀ ਇੱਥੇ ਹੁੰਦੇ ਆ। ਹੋਰ ਮੇਰੇ ਵੀਰ ਸਾਡੇ ਕਾਕਾ ਉੱਪਲ ਜੀ ਹੈ, ਉਹਨਾਂ ਨੇ ਆਪਦਾ ਇੱਥੇ ਟੈਂਟ ਲਾਇਆ ਹੋਇਆ। ਕਿਸੇ ਵੀ ਕਿਸਮ ਦਾ ਕੋਈ ਤੰਗੀ ਜਾਂ ਕੋਈ ਪੇਸ਼ੀ ਆਵੇ, ਐਂਬੂਲੈਂਸ ਹਰ ਵੇਲੇ ਇੱਥੇ ਤਿਆਰ ਹੈ। ਤੇਲ ਪਾਣੀ ਦੀ ਸੇਵਾ ਸਾਨੂੰ ਲੋਕ ਬਾਹਰੋਂ ਆ ਕੇ ਸਹਿਯੋਗ ਵੀ ਹੋ ਰਿਹਾ। ਅੱਜ ਸੰਤ ਦਾਦੂ ਵਾਲੇ ਆਏ ਸੀ, ਉਹ ਵੀ ਸਾਨੂੰ ਪੰਜ ਸੌ ਲੀਟਰ ਡੀਜ਼ਲ ਦੇ ਗਏ। ਅਸੀਂ ਹਰ ਇੱਕ ਵਰਗ ਦਾ, ਹਰ ਇੱਕ ਬੰਦੇ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜਿਵੇਂ ਹੁਣ ਪਿਛਲੇ ਚੌਵੀ ਘੰਟਿਆਂ 'ਚ ਘੱਗਰ ਦੇ ਪਾਣੀ ਦਾ ਪੱਧਰ ਵਧਿਆ ਨਹੀਂ, ਸਗੋਂ ਥੋੜਾ ਬਹੁਤ ਘਟਿਆ ਹੀ ਹੈ, ਤੇ ਇਹਨੂੰ ਕਿਵੇਂ ਦੇਖਦੇ ਹੋ ਜੀ?
ਇਹ ਹੈ ਜੀ ਕੁਦਰਤੀ ਹੈ ਜੀ। ਹੁਣ ਅੱਜ ਪਾਣੀ ਸਟੇਬਲ ਹੈ, ਹੋ ਸਕਦਾ ਰਾਤ ਨੂੰ ਘੱਟ ਜੇ ਵੱਧ ਵੀ ਸਕਦਾ, ਪਰ ਸਾਡੇ ਮੁੰਡਿਆਂ ਦਾ ਹੌਸਲਾ ਪੂਰਾ ਬੁਲੰਦ ਹੈ। ਅਸੀਂ ਨਾ ਘਬਰਾਈਏ, ਨਾ ਇਹਨਾਂ ਨੂੰ ਘਬਰਾਉਣ ਦੇਈਏ।
ਅਸੀਂ ਖਾਸ ਕਰ ਸਾਡੇ ਐਮਐਲਏ ਗੁਰਪ੍ਰੀਤ ਜੀ ਬਣਾਲੀ, ਉਹਨਾਂ ਦਾ ਵੀ ਬਹੁਤ ਬਹੁਤ ਸਹਿਯੋਗ ਸਾਡੇ ਨਾਲ ਹੈ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸੁਬਹ ਹੀ ਆ ਜਾਂਦੇ ਆ। ਈਵਨ ਅਸੀਂ ਆਲੇ ਘਰੋਂ ਉੱਠਦੇ ਆ, ਉਹ ਬੰਨ ਤੇ ਸਭ ਤੋਂ ਪਹਿਲਾਂ ਹੁੰਦੇ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰੀਆ।
ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਕਾਫੀ ਦਿਨਾਂ ਤੋਂ ਲਾ ਕੇ ਤੁਸੀਂ ਦਿਨ ਰਾਤ ਸੇਵਾ ਕਰ ਰਹੇ ਹੋ। ਸਾਰੀ ਇੱਥੋਂ ਦੀ ਗੱਲ ਪੂਰੀ ਦੇਸ਼ ਨਹੀਂ, ਵਿਦੇਸ਼ਾਂ ਵਿੱਚ ਵੀ ਭੇਜ ਰਹੇ ਹੋ। ਅਸੀਂ ਤੁਹਾਡਾ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ। ਦੂਸਰੇ ਨੰਬਰ ਤੇ ਅਸੀਂ ਸਾਰੇ ਸ਼ਹਿਰ ਦਾ, ਮੇਰੇ ਕੋਲ ਲਫ਼ਜ਼ ਨਹੀਂ ਮੈਂ ਇਸ ਧੰਨਵਾਦ ਕਰੀਏ, ਜਿੰਨੇ ਵੀ ਸਾਡੇ ਸਾਰੇ ਕਿਸਾਨ ਭਰਾ ਨੇ, ਹਰੇਕ ਘਰ ਦਾ ਟਰੈਕਟਰ ਇੱਥੇ ਲੱਗਿਆ ਹੋਇਆ ਹੈ। ਤਕਰੀਬਨ ਸੌ ਟਰੈਕਟਰ ਅੱਜ ਚੱਲਦਾ ਹੈ। ਜਿਵੇਂ ਕਿ ਪਰਸੋਂ ਥੋੜ੍ਹੀ ਜਿਹੀ ਦਿੱਕਤ ਆ ਗਈ ਸੀ ਫੂਸ ਮੰਡੀ, ਥੋੜ੍ਹੀ ਜਿਹੀ ਟਾਈਮ ਦੇ ਵਿੱਚ ਜਾ ਕੇ ਇੱਥੋਂ ਘੱਟੋ ਘੱਟ ਪੰਜਾਹ ਟਰੈਕਟਰ ਭੇਜੇ ਤੇ ਨਾਲ ਦੀ ਨਾਲ ਤੇ ਕੰਮ ਸੰਭਾਲਿਆ ਗਿਆ, ਤੇ ਨਹੀਂ ਸਰਦੂਲਗੜ੍ਹ ਦਾ ਅੱਜ ਬੁਰਾ ਹਾਲ ਹੋਣਾ ਸੀ। ਇਹ ਬੜਾ ਮੌਕਾ ਸੰਭਾਲਿਆ ਗਿਆ। ਸਾਡੇ ਸਰਦੂਲਗੜ੍ਹ ਤੇ ਸੰਤਾਂ ਦੀ ਵੀ ਕਿਰਪਾ ਹੈ, ਗੁਰੂਆਂ ਦੀ ਵੀ ਕਿਰਪਾ ਹੈ। ਸੰਤ ਬਾਲਦਾਸ ਨੇ ਕਿਹਾ ਸੀ ਵੀ ਸਰਦੂਲਗੜ੍ਹ ਨੂੰ ਕੋਈ ਜ਼ਿੰਦਗੀ ਦੇ ਵਿੱਚ ਮੁਸ਼ਕਲ ਪਾਣੀ ਦੀ ਨਹੀਂ ਆਊਗੀ। ਜੇ ਪਹਿਲਾਂ ਰੋੜੀ ਨੂੰ ਆਊਗੀ ਤਾਂ ਸਰਦੂਲਗੜ੍ਹ ਨੂੰ ਆਊਗੀ, ਢਨਾਲਾ ਨੂੰ ਆਊਗੀ। ਇਸ ਕਰਕੇ ਸੰਤਾਂ ਦਾ ਅਤੇ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਨਗਰ ਮੁੰਡੇ ਨੌਜਵਾਨ ਦੇਖੋ, ਟਰੈਕਟਰ ਮਿੰਟ ਮਿੰਟ ਤੇ ਟਰੈਕਟਰ ਆ ਰਹੇ ਨੇ, ਦਿਨ ਰਾਤ, ਰਾਤ ਨੂੰ ਵੀ ਡਿਊਟੀ ਦੇ ਰਹੇ ਨੇ ਸਾਰੇ। ਆ ਸਾਡੇ ਨਾਜਰ ਸਿੰਘ ਜੀ ਨੇ, ਹੋਰ ਨੇ, ਰਾਤ ਨੂੰ ਵੀ ਡਿਊਟੀ ਦੇ ਰਹੇ ਨੇ। ਬਹੁਤ ਵੱਡੀ ਗੱਲ ਹੈ ਸਾਰੇ ਭਰਾਵਾਂ ਦਾ, ਕਿਸਾਨ ਭਰਾਵਾਂ ਦਾ। ਆ ਸਾਡੇ ਫੌਜੀ ਸਾਹਿਬ ਨੇ, ਜਗਮੇਲ ਸਿੰਘ ਜੀ ਨੇ, ਪਾਲੀ ਜੀ ਨੇ, ਸਾਰੇ ਜਿੰਨੇ ਵੀ ਸਾਡੇ ਸਰਦੂਲਗੜ੍ਹ ਦੇ ਨੌਜਵਾਨ ਮੁੰਡੇ ਨੇ, ਦਿਨ ਰਾਤ ਮਿਹਨਤ ਕਰਕੇ ਉਹ ਕਰ ਰਹੇ ਨੇ। ਸਾਡੇ ਪ੍ਰਧਾਨ ਜੀ ਨੇ, ਅਬੀਨਾ ਰਾਣੀ ਜੀ, ਸਾਡੀ ਨੂੰਹ ਰਾਣੀ, ਇਹ ਵੀ ਬਹੁਤ ਜ਼ਿਆਦਾ ਦੇਖੋ ਸ਼ਹਿਰ ਦੇ ਵਿੱਚ ਏਕਤਾ ਹੈ। ਸਾਰੇ ਲੋਕ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਸਾਰੇ ਨਾਲ ਖੜੇ ਨੇ, ਸਾਂਝੇ ਕੰਮਾਂ ਦੇ ਵਿੱਚ ਦਿਨ ਰਾਤ ਸਹਿਯੋਗ ਦੇ ਰਹੇ ਨੇ। ਸਾਰੇ ਨਗਰਾਂ ਦਾ, ਜਿੰਨੇ ਵੀ ਆਪਣੇ ਜ਼ਿਮੀਂਦਾਰ ਭਰਾਵਾਂ ਦਾ, ਆੜ੍ਹਤੀਏ ਭਰਾਵਾਂ ਦਾ, ਆੜ੍ਹਤੀਆਂ ਨੇ ਸਾਨੂੰ ਇੰਨਾ ਯੋਗਦਾਨ ਦਿੱਤਾ ਹੈ ਕਿ ਮੇਰੇ ਕੋਲ ਲਫ਼ਜ਼ ਲਫ਼ਜ਼ ਨਹੀਂ ਮੈਂ ਧੰਨਵਾਦ ਕਰਾਂ ਆੜ੍ਹਤੀਆਂ ਦਾ। ਸਾਰੇ ਆੜ੍ਹਤੀਆਂ ਨੇ ਹੋਰ ਵੀ ਬਹੁਤ ਬਾਹਰੋਂ ਸੇਵਾ ਆ ਰਹੀ ਹੈ। ਕੱਲ੍ਹ ਆਏ ਭਾਈ ਸਾਹਿਬ ਗੁਰਸਿੱਖ ਬੰਦੇ ਸੀਗੇ, ਉਹ ਢਾਈ ਸੌ ਲੀਟਰ ਤੇਲ ਦੇ ਗਏ। ਕਹਿੰਦੇ ਵੀ ਹੋਰ ਵੀ ਕਿੰਨੀ ਵੀ ਲੋੜ ਹੋਵੇ ਸਾਨੂੰ ਫੋਨ ਕਰ ਦਿਓ, ਦਿੱਕਤ ਨਹੀਂ ਆਊਗੀ। ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਸਾਰੀ ਕਮੇਟੀ ਨੂੰ ਵੀ ਤੁਹਾਡੇ ਨਾਲ ਸਾਰਾ ਸ਼ਹਿਰ ਖੜ੍ਹਾ ਹੈ, ਸਾਰੇ ਭਰਾ ਖੜ੍ਹੇ ਨੇ। ਦਿਨ ਰਾਤ ਮਿਹਨਤ ਕਰਕੇ ਜਿਹੜਾ ਜੱਗ ਹੈ, ਇਹ ਜੱਗ ਦੇ ਵਿੱਚ ਬੰਦਾ ਹਿੱਸਾ ਪਾਊਗਾ ਸੌ ਦਾ, ਪੰਜ ਸੌ ਦਾ, ਜੋ ਵੀ ਹੈ, ਉਹ ਇੱਕ ਬਹੁਤ ਵੱਡਾ ਧੰਨਵਾਦ ਹੋਊ। ਪਹਿਲਾਂ ਵੀ ਕਈ ਵਾਰੀ ਪਾਣੀ ਆਏ ਨੇ ਤੇ ਉਹਨਾਂ ਨਾਲ ਨਜਿੱਠਿਆ ਸ਼ਹਿਰ ਨੇ।
ਤੇ ਸ਼ਹਿਰ ਦੇ ਲੋਕ ਡਰਦੇ ਨਹੀਂ, ਪੂਰੀ ਦਲੇਰੀ ਨਾਲ ਕੰਮ ਕਰਦੇ ਨੇ। ਹੁਣ ਵੀ ਦੇਖਿਆ ਮੁੰਡੇ ਸਵੇਰ ਤੋਂ ਲਾ ਕੇ ਦਿਨ ਰਾਤ ਟਰੈਕਟਰਾਂ ਦੀ ਵਾਰੀ ਨਹੀਂ ਆਉਂਦੀ, ਵਾਰੀ ਨਹੀਂ ਆਉਂਦੀ, ਦਿਨ ਰਾਤ, ਤੇ ਕਿਸੇ ਗੱਲ ਦੀ ਇਹਨਾਂ ਨੂੰ ਵੀ ਕਮੀ ਨਹੀਂ ਆਉਂਦੀ। ਸਾਡੇ ਸ਼ਹਿਰ ਦੇ ਸਾਰੇ ਲੋਕ ਪੂਰਾ ਸਹਿਯੋਗ ਦੇਣਗੇ, ਤੇਲ ਦਾ, ਡੀਜ਼ਲ ਦਾ, ਹਰ ਪੱਖੋਂ। ਦੇਖੋ ਬਾਬਾ ਜੀ ਲੰਗਰ ਲੈ ਕੇ ਆਏ, ਸਰੋਵਰ ਸਾਹਿਬ ਤੋਂ ਲੰਗਰ ਚੱਲੀ ਜਾਂਦਾ ਹੈ, ਕੋਈ ਅੰਤ ਹੀ ਨਹੀਂ ਕੋਈ। ਅੱਜ ਕਾਕਾ ਰਾਮ ਜੀ ਹੁਰੀ ਨੇ ਕਲੱਬ ਵਾਲੇ ਜਿੰਨੇ ਮੁੰਡੇ ਚਾਹ ਦੀ ਸੇਵਾ ਬਹੁਤ ਜ਼ਿਆਦਾ ਉਹ ਕਰਦੇ ਨੇ,
ਬਾਬਾ ਵੀ ਦੇ ਗਿਆ ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਬਾਬਾ ਦੇ ਗਿਆ। ਹਾਂ, ਦੱਸ।
ਜਿੰਨੀ ਵੀ ਸੇਵਾ ਦੇ ਕਰ ਰਹੇ ਨੇ ਇਲਾਕੇ ਦੇ ਲੋਕ। ਇੱਕ ਗੱਲ ਮੈਂ ਕਹਿਣੀ ਚਾਹੂੰਗਾ, ਸਾਡੇ ਇਲਾਕੇ ਦੇ ਪਹਿਲਾਂ ਵਾਲੇ ਪਿੰਡਾਂ ਜਿਹੜੇ ਨਾਲ ਲੱਗਦੇ ਨੇ, ਜਿਵੇਂ ਟਰੈਕਟਰ ਇੱਥੋਂ ਦੇ ਸਾਰੇ ਚੱਲੀ ਜਾਂਦੇ ਆ, ਉਹ ਵੀ ਸਾਡੇ ਪਹਿਲਾਂ ਵਾਂਗੂ ਕੁਛ ਮਦਦ ਕਰਨ, ਟਰੈਕਟਰ ਭੇਜਣ ਤੇ ਵੱਧ ਤੋਂ ਵੱਧ ਹੋਰ ਅਸੀਂ ਸੇਵਾ ਵਧਾ ਦਈਏ। ਇਸ ਕਰਕੇ ਅਸੀਂ ਪੂਰੇ ਸਮੁੱਚੇ ਸ਼ਹਿਰ ਦਾ, ਸਮੁੱਚੇ ਇਲਾਕੇ ਦਾ, ਪ੍ਰੈਸ ਦਾ, ਸਾਰਿਆਂ ਦਾ, ਫੌਜੀ ਸਾਹਿਬ ਜਿੰਨੇ ਵੀ ਦਿਨ ਰਾਤ ਮਿਹਨਤ ਕਰ ਰਹੇ ਨੇ, ਸਾਰੇ ਬੰਦਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।